ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਸੋਸਣ ਦੇ ਵਿੱਚ। ਸੋਸਣ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਮੋਗੇ ਦਾ ਪਿੰਡ ਆ, ਬਘੇਲੇ ਪਿੰਡ ਦਾ ਗਵੰਡੀ ਪਿੰਡ ਆ। ਕੋਰੇ ਵਾਲੇ ਤੋਂ ਸਿੱਧੀ ਸੜਕ ਆਉਂਦੀ ਆ ਇਸ ਪਿੰਡ ਦੇ ਵਿੱਚ ਮਿੱਤਰੋ। ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਘਰੇਲੂ ਪਰਿਵਾਰ ਦੇ ਘਰੇ ਇਸ ਟਾਈਮ ਆ। ਝੋਟੀ ਵਿਖਾਉਣੀ ਆ ਤੁਹਾਨੂੰ ਇੱਕ ਪਲੂਣ, ਪਹਿਲਾ ਸੂਆ ਸੂ ਰਹੀ, ਵਜਨਦਾਰ ਕੱਦ ਵਾਲੀ, ਸਿੰਗਾਂ ਤੋਂ ਬਿਊਟੀ ਵਾਲੇ ਪੱਖ ਤੋਂ ਚੰਗੀ ਜਾਨਦਾਰ ਝੋਟੀ ਆ ਸਾਰੀ ਜਿੰਨੀ ਹੈਗੀ ਆ। ਕਰਦੇ ਆ ਗੱਲਬਾਤ, ਪਹਿਲਾਂ ਆਪਾਂ ਬਾਈ ਦੇ ਨਾਲ ਇਹਦੇ ਬਾਰੇ ਡਿਟੇਲ ਜਾਣਦੇ ਆ, ਫਿਰ ਕਰਾਂਗੇ ਅਗਲੀ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਆ ਜੀ?
ਬਹੁਤ ਵਧੀਆ ਜੀ।
ਸਿਹਤਾਂ, ਘਰ ਪਰਿਵਾਰ ਜੀ?
ਕਿਰਪਾ ਮਾਲਕ ਦੀ।
ਚਲੋ ਸ਼ੁਕਰ ਆ। ਇੱਕ ਵਾਰੀ ਬਾਈ ਨਾਮ ਦੱਸ ਦਈਏ ਆਪਣਾ ਜੀ।
ਵੀਰ ਸਿੰਘ ਜੀ।
ਵੀਰ ਸਿੰਘ। ਵੀਰ ਬਾਈ ਫਿਰ ਪਸ਼ੂ ਤਿੰਨ ਚਾਰ ਹੀ ਰੱਖੇ ਹੋਏ ਦੁੱਧ ਦੇ ਘਰੇ ਪੀਣ ਨੂੰ ਹੀ ਆਉਂਦੇ ਹਨਾ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਆ। ਇਹ ਫਿਰ ਝੋਟੀ ਜਿਹੜੀ ਵੇਚਣੀ ਆਪਾਂ ਪਹਿਲਾਂ ਨਹੀਂ ਆ ਬਾਈ?
ਹਾਂਜੀ।
ਠੀਕ ਆ ਬਾਈ। ਤੇ ਕਿੰਨੇ ਦਿਨ ਲੈ ਜੂਗੀ ਬਾਈ ਹਜੇ?
ਆ ਇਹਦੇ ਅੱਜ ਦਿਨ ਪੂਰੇ ਆ ਜੀ।
ਆ ਅੱਜ ਦਿਨ ਪੂਰੇ ਹੋ ਗਿਆ।
ਹਾਂਜੀ।
ਠੀਕ ਆ ਬਾਈ। ਕੋਈ ਸੀਮਨ ਦਾ ਰਿਕਾਰਡ ਪਤਾ ਆਪਾਂ ਨੂੰ ਬਾਈ ਕਿੰਨੇ?
ਇਹ ਵੱਡੇ ਘਰ ਤੋਂ ਮੁੰਡਾ ਹੈ ਜੀ, ਜਗਰੂਪ ਸਿੰਘ, ਸਾਰਾ ਕੁਝ ਉਹਦੇ ਕੋਲ ਰਿਕਾਰਡ ਹੈ।
ਠੀਕ ਆ। ਓਕੇ, ਫੋਨ ਤੇ ਦੱਸ ਦੋਗੇ ਪੁੱਛ ਕੇ ਤੁਸੀਂ?
ਹਾਂਜੀ।
ਠੀਕ ਆ ਬਾਈ। ਤੇ ਬਾਈ ਫਿਰ ਇਹਦੇ ਜਿਹੜਾ ਹੁਣ ਟੀਕਾ ਲੱਗਾ ਗਾ ਉਹ ਵੀ ਚੰਗਾ ਹੀ ਲਵਾਇਆ ਹੋਇਆ?
ਹਾਂਜੀ।
ਠੀਕ ਆ ਬਾਈ, ਠੀਕ ਆ। ਇਹਦੀ ਮਾਂ ਦਾ ਦੁੱਧ ਕਿੰਨਾ ਕੁ ਆ ਬਾਈ?
ਤੇਰਾਂ ਚੌਦਾਂ ਕਿਲੋ ਦੇ ਵਿੱਚ ਸੀਗਾ ਜੀ।
ਠੀਕ ਆ ਬਾਈ, ਠੀਕ ਆ। ਉਮਰ ਕਿੰਨੀ ਦੀ ਹੋ ਗਈ ਆ ਬਾਈ ਇਹ?
ਇਹ ਤਿੰਨ ਸਾਲ ਤੋਂ ਉੱਤੇ ਹੋ ਗਈ।
ਤਿੰਨ ਸਾਲ ਤੋਂ ਉੱਤੇ ਹੋ ਗਈ ਆ।
ਹਾਂਜੀ।
ਠੀਕ ਆ ਬਾਈ। ਤੇ ਬਾਈ ਫਿਰ ਹੁਣ ਆਪਾਂ ਇਹਦਾ ਰੇਟ ਕੀ ਤੈਅ ਕਰਾਂਗੇ?
ਇਹਦਾ ਬਾਈ ਜੀ ਰੇਟ ਤਾਂ ਲੈਣ ਦੇਣ ਵਾਲੇ ਵੀ ਇੱਕ ਲੱਖ ਤੇ ਦਸ ਹਜ਼ਾਰ ਰੁਪਈਆ ਜੀ।
ਇੱਕ ਲੱਖ ਦਸ ਹਜ਼ਾਰ ਰੁਪਏ, ਇਹਦੇ ਵਿੱਚੋਂ ਮਾਣ ਤਾਨ ਕਰ ਦਿਆਂਗੇ ਬਾਈ?
ਹਾਂਜੀ।
ਠੀਕ ਆ ਬਾਈ। ਵੀਰ ਬਾਈ ਫਿਰ ਜੇ ਕੋਈ ਘਰੇ ਰੱਖਣ ਵਾਲਾ ਭਰਾ ਲੈ ਜਾਵੇ ਤੇ ਗੱਲਬਾਤ ਕਿਹੜੇ ਨੰਬਰ ਤੇ ਕਰੂਗਾ? ਆਪਣਾ ਨੰਬਰ ਦੱਸ ਦਈਏ ਜੀ।
ਚੁਰਾਸੀ ਤਿੰਨ ਸੱਤਰ ਪੰਤਾਲੀ ਇੱਕ ਸੌ ਤੇਰਾਂ।
ਇੱਕ ਵਾਰੀ ਹੋਰ ਬੋਲ ਦਈਏ ਜੀ।
ਚੁਰਾਸੀ ਤਿੰਨ ਸੱਤਰ ਪੰਤਾਲੀ ਇੱਕ ਸੌ ਤੇਰਾਂ।
ਜੀ। ਚੁਰਾਸੀ ਇੱਕ ਸੱਤਰ ਤਿੰਨ ਸੌ ਸੱਤਰ ਗਾਂ ਜੀ।
ਤਿੰਨ ਸੌ ਸੱਤਰ ਪੰਤਾਲੀ ਇੱਕ ਸੌ ਤੇਰਾਂ।
ਹਾਂਜੀ। ਪੰਤਾਲੀ ਇੱਕ ਸੌ ਤੇਰਾਂ।
ਇੱਕ ਸੌ ਤੇਰਾਂ।
ਠੀਕ ਆ ਬਾਈ, ਇਸ ਨੰਬਰ ਤੇ ਕਰਨੀ ਆ ਮਿੱਤਰੋ।
ਹਾਂਜੀ।
ਤੁਸੀਂ ਤੋਰ ਦਿਓ ਜੀ ਮਾੜਾ ਜਿਹਾ, ਖੋਲ ਦਿਓ ਝੋਟੀ। ਸੋ ਹੁਣ ਮੈਂ ਤੁਹਾਨੂੰ ਇਹਦੀ ਜਿਹੜੀ ਡਿਟੇਲ ਲੈਤੀ ਆ, ਤੁਰਦੀ ਫਿਰਦੀ ਤੁਸੀਂ ਇਹਨੂੰ ਇੱਕ ਵਾਰੀ ਹੁਣ ਵੇਖ ਲਓ ਰੂਹ ਦੇ ਨਾਲ। ਪਹਿਲਾ ਸੂਆ, ਅੱਜ ਜਿਹੜੇ ਕਾਗਜ਼ੀ ਦਿਨ ਹੁੰਦੇ ਆ, ਜਿਹੜੇ ਗਿਣਤੀ ਵਾਲੇ ਦਿਨ ਹੁੰਦੇ ਆ, ਜਿਹੜੇ ਆਪਾਂ ਲਿਖੇ ਹੁੰਦੇ ਆ, ਉਹ ਇਹਦੇ ਕਰਮਾਂ ਵਾਲੀ ਦੇ ਪੂਰੇ ਹੋ ਗਏ ਆ ਮਿੱਤਰੋ। ਥੋੜਾ ਜਿਹਾ ਡਰਦੀ ਆ, ਇਸ ਕਰਕੇ ਇਹ ਡਰੂਗੀ ਜਿਹੜਾ, ਜ਼ਰੂਰ ਇਹ ਗੱਲ ਨੋਟ ਰੱਖਿਆ ਜੇ। ਸੋਹਣਾ ਲੇਵਾ ਭਾਂਡਾ ਤਿਆਰ ਕਰੂਗੀ, ਚੰਗੀ ਜਾਨਦਾਰ ਦੇ ਵਿੱਚ ਆ, ਵਜਨ ਚੰਗਾ ਵਾ ਝੋਟੀ ਦੇ ਵਿੱਚ ਜਿੰਨਾ ਹੈਗਾ ਵਾ, ਦੇਖ ਸਕਦੇ ਆ ਤੁਸੀਂ। ਬੰਦੇ ਬਸ ਵੀਰੇ ਬੰਦੇ। ਸੋਹਣਾ ਸਿੰਗ ਆ ਇਹਨੂੰ, ਜਿੰਨੀ ਕੁਆਲਿਟੀ ਹੈਗੀ ਉਹ ਵੀ ਤੁਸੀਂ ਦੇਖ ਸਕਦੇ ਆ, ਚੰਗੀ ਆ ਕਰਮਾਂ ਵਾਲੀ ਵੀ ਦੇਖ ਸਕਦੇ ਆ। ਔਰ ਕਈ ਵਾਰੀ ਇਸ ਤਰ੍ਹਾਂ ਪਸ਼ੂ ਤਿੜਕ ਕੇ ਡਰ ਵੀ ਜਾਂਦਾ ਸੀ, ਇਸ ਕਰਕੇ ਥੋੜਾ ਜਿਹਾ ਦੂਰ ਤੋਂ ਵੀਡੀਓ ਬਣਾਉਣੇ ਹੁੰਦੇ ਆ। ਜਿਹੜਾ ਪਸ਼ੂ ਡਰਦਾ ਹੁੰਦਾ ਵਾ, ਜਿਹੜਾ ਪਸ਼ੂ ਸਾਊਸ ਲੱਗ ਹੋਵੇ ਉਹਦਾ ਨਜ਼ਦੀਕ ਤੋਂ ਕਰਕੇ ਵੀ ਵਿਖਾ ਦਈਦਾ, ਕਿਉਂਕਿ ਜੇ ਕਿਸੇ ਨੇ ਤਿੰਨ ਸਾਲ ਚਾਰ ਸਾਲ ਦੀ ਮਿਹਨਤ ਤੇ ਲਾ ਕੇ ਤਿਆਰ ਕੀਤਾ ਹੁੰਦਾ ਪਸ਼ੂ, ਤੇ ਇੱਕ ਨਿੱਕੀ ਜੀ ਗਲਤੀ ਦੇ ਨਾਲ ਕਈ ਵਾਰੀ ਪਸ਼ੂ ਆ ਜਿਹੜਾ ਉਹ ਫਿਰ ਗਲਤ ਹੋ ਜਾਂਦਾ। ਇਹਦਾ ਰੇਟ ਇੱਕ ਲੱਖ ਦਸ ਹਜ਼ਾਰ ਰੁਪਈਆ ਬਾਈ ਨੇ ਤੈਅ ਕਰ ਲਿਆ, ਉਹਦੇ ਵਿੱਚੋਂ ਮਾਨਤਾਨ ਹੋ ਜਾਊਗਾ। ਵੀਰ ਸਿੰਘ ਬਾਈ ਦੇ ਘਰੇ ਇਹ ਝੋਟੀ ਖੜੀ ਹੋਈ ਆ ਤੇ ਗੱਲਬਾਤ ਲਈ ਨੰਬਰ ਮੈਂ ਬਾਈ ਦਾ ਸਕਰੀਨ ਦੇ ਉੱਤੇ ਵੀ ਚਲਾ ਦਿੱਤਾ ਵਾ। ਪਿੰਡ ਸੋਸਣ ਦੇ ਵਿੱਚ, ਜ਼ਿਲ੍ਹੇ ਮੋਗੇ ਦਾ ਪਿੰਡ ਆ ਸੋਸਣ। ਮਿੱਤਰੋ, ਗੱਲਬਾਤ ਲਈ ਸੰਪਰਕ ਕਰ ਲਿਓ। ਲੇਵੇ ਦੀ ਤਿਆਰੀ ਵਿਖਾਤੀ ਆ, ਡਿਟੇਲ ਲੈਤੀ ਆ, ਅਗਲੀ ਕਾਰਵਾਈ ਤੁਸੀਂ ਕਰ ਲਿਓ। ਨੰਬਰ ਬਾਈ ਦਾ ਸਕਰੀਨ ਦੇ ਉੱਤੇ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।